ਤੁਸੀਂ ਟ੍ਰੇਨ ਦੇ ਅੰਦਰ ਖੜ੍ਹੇ ਹੋ ਕੇ ਉੱਪਰ ਨੂੰ ਜੰਪ ਮਾਰੋਗੇ ਤਾਂ ਤੁਸੀਂ ਪਿੱਛੇ ਨਹੀਂ ਜਾਓਗੇ, ਬਲਕਿ ਜਿਹੜੀ ਜਗ੍ਹਾ ਤੇ ਤੁਸੀਂ ਜੰਪ ਕਰੋਗੇ ਉੱਥੇ ਹੀ ਆ ਜਾਓਗੇ। ਮਾਮਲਾ ਪੁੱਠਾ ਕਦੋਂ ਹੁੰਦਾ ਹੈ? ਜਦੋਂ ਤੁਸੀਂ ਟ੍ਰੇਨ ਦੀ ਛੱਤ ਦੇ ਉੱਪਰ ਖੜ੍ਹ ਕੇ ਜੰਪ ਮਾਰਨ ਦੀ ਕੋਸ਼ਿਸ਼ ਕਰੋਗੇ। ਮੇਰੇ ਹਿਸਾਬ ਦੇ ਨਾਲ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇੰਨੀ ਜ਼ਿਆਦਾ ਸਪੀਡ ਹੋਣ ਦੇ ਬਾਵਜੂਦ ਵੀ ਸਾਨੂੰ ਮਹਿਸੂਸ ਕਿਉਂ ਨਹੀਂ ਹੁੰਦਾ ਧਰਤੀ ਦੇ ਉੱਪਰ ਕਿ ਧਰਤੀ ਇੰਨੀ ਜ਼ਿਆਦਾ ਸਪੀਡ ਨਾਲ ਅੱਗੇ ਵਧ ਰਹੀ ਹੈ। ਧਰਤੀ ਦੇ ਉੱਪਰ ਬਹੁਤ ਜ਼ਿਆਦਾ ਸਪੀਡ ਦੇ ਨਾਲ ਚੱਲਣ ਵਾਲਾ ਤੂਫਾਨ ਆਵੇਗਾ ਜਿਹੜਾ ਸਾਰਾ ਕੁਝ ਤਬਾਹ ਕਰਕੇ ਰੱਖ ਦੇਵੇਗਾ। ਪਰ ਉਦੋਂ ਕੀ ਹੋਵੇਗਾ ਜਦੋਂ ਸਾਡੀ ਧਰਤੀ ਇੱਕ ਤਾਂ ਆਪਣੇ ਧੁਰੇ ਦੁਆਲੇ ਘੁੰਮਣਾ ਬੰਦ ਕਰ ਦੇਵੇ ਤੇ ਇੱਕ ਸੂਰਜ ਦਾ ਚੱਕਰ ਲਗਾਉਣਾ ਬੰਦ ਕਰ ਦੇਵੇ, ਬਿਲਕੁਲ ਇੱਕ ਇਦਾਂ ਸਟੇਬਲ ਖੜ ਜਾਵੇ ਆਕਾਸ਼ ਦੇ ਵਿੱਚ, ਪਤਾਲ ਦੇ ਵਿੱਚ। ਸਾਡੀ ਧਰਤੀ ਜਿਹਦੇ ਉੱਤੇ ਅਸੀਂ ਸਾਰੇ ਜੀਵ ਜੰਤੂ ਰਹਿੰਦੇ ਹਾਂ, ਇਹ ਆਪਣੇ ਧੁਰੇ ਤੇ ਲਗਭਗ 1670 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਘੁੰਮਦੀ ਹੈ ਤੇ 1,07,000 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਇਹ ਸੂਰਜ ਦੇ ਦੁਆਲੇ ਚੱਕਰ ਲਗਾ ਰਹੀ ਹੈ। ਧਰਤੀ ਦੀ ਇਹ ਸਪੀਡ ਦੁਨੀਆ ਦੀ ਸਭ ਤੋਂ ਜ਼ਿਆਦਾ ਜਿਹੜੀ ਤੇਜ਼ ਟ੍ਰੇਨ ਚੱਲਦੀ ਹੈ ਚੇਨਈ ਦੀ ਸ਼ੰਘਾਈ ਮੈਗਲਨ, ਉਹਦੀ ਸਪੀਡ ਦੇ ਨਾਲੋਂ ਵੀ 232 ਗੁਣਾ ਜ਼ਿਆਦਾ ਹੈ। ਸੌਖੇ ਸ਼ਬਦਾਂ ਦੇ ਵਿੱਚ ਤੁਹਾਨੂੰ ਦੱਸਾਂ ਤਾਂ ਇੱਕ ਤਾਂ ਧਰਤੀ ਇਸ ਤਰ੍ਹਾਂ ਆਪਣੇ ਧੁਰੇ ਦੁਆਲੇ ਘੁੰਮ ਰਹੀ ਹੈ 1670 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਤੇ ਲੱਖਾਂ ਕਿਲੋਮੀਟਰ ਤੇਜ਼ੀ ਦੀ ਸਪੀਡ ਦੇ ਨਾਲ ਇਹ ਇਦਾਂ ਘੁੰਮਦੀ ਘੁੰਮਦੀ ਸੂਰਜ ਦੇ ਆਲੇ ਦੁਆਲੇ ਚੱਕਰ ਲਗਾ ਰਹੀ ਹੈ, ਪਰ ਸਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ ਧਰਤੀ ਦੇ ਘੁੰਮਣ ਦਾ। ਅਚਾਨਕ ਇੱਕ ਛੋਟਾ ਜਿਹਾ ਭੁਚਾਲ ਤਾਂ ਪੂਰੀ ਧਰਤੀ ਨੂੰ ਹਿਲਾ ਕੇ ਰੱਖ ਦਿੰਦਾ ਹੈ, ਸਾਨੂੰ ਵੀ ਪਤਾ ਲੱਗ ਜਾਂਦਾ ਹੈ, ਪਰ ਧਰਤੀ ਦੀ ਜਿਹੜੀ ਇੰਨੀ ਜ਼ਿਆਦਾ ਸਪੀਡ ਆ ਉਹ ਚੱਲ ਰਹੀ ਹੈ, ਘੁੰਮ ਰਹੀ ਹੈ, ਉਹਦਾ ਸਾਨੂੰ ਕਿਉਂ ਨਹੀਂ ਪਤਾ ਲੱਗਦਾ? ਧਰਤੀ ਦੇ ਨਾਲ ਜੁੜੇ ਹੋਏ ਅਜਿਹੇ ਰੌਚਕ ਤੱਥ ਜਾਣਨ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਬਹੁਤ ਵਧੀਆ ਵਧੀਆ ਗੱਲਾਂ ਨੇ ਜਿਹੜੀਆਂ ਤੁਸੀਂ ਅੱਜ ਪਹਿਲੀ ਵਾਰ ਸੁਣੋਗੇ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਅੱਜ ਦੀ ਇਸ ਵੀਡੀਓ ਦੇ ਵਿੱਚ ਬੜੇ ਸੌਖੇ ਤਰੀਕੇ ਦੇ ਨਾਲ ਜਾਣੋਗੇ ਕਿ ਕਿਵੇਂ ਇਹ ਸਾਰਾ ਕੁਝ ਹੁੰਦਾ ਹੈ। ਧਰਤੀ ਜਿਹੜੀ ਸਪੀਡ ਦੇ ਨਾਲ ਅੱਗੇ ਚੱਲ ਰਹੀ ਹੈ, ਘੁੰਮ ਰਹੀ ਹੈ, ਜੇਕਰ ਇਹ ਸਪੀਡ ਵੱਧ ਜਾਵੇ ਜਾਂ ਘਟ ਜਾਵੇ ਤਾਂ ਫੇਰ ਕੀ ਹੋਵੇਗਾ? ਅੱਜ ਤੋਂ ਤਕਰੀਬਨ 4.5 ਅਰਬ ਸਾਲ ਪਹਿਲਾਂ ਜਦੋਂ ਧਰਤੀ ਦਾ ਜਨਮ ਹੋਇਆ ਸੀ, ਧਰਤੀ ਬਣੀ ਸੀ, ਉਦੋਂ ਇਸ ਦੀ ਘੁੰਮਣ ਦੀ ਸਪੀਡ ਬਹੁਤ ਜ਼ਿਆਦਾ ਸੀ। ਉਸ ਸਮੇਂ ਧਰਤੀ ਦਾ ਇੱਕ ਦਿਨ ਸਿਰਫ 5-6 ਘੰਟਿਆਂ ਦਾ ਹੋਇਆ ਕਰਦਾ ਸੀ। ਹੌਲੀ-ਹੌਲੀ ਚੰਦ ਦੀ ਗ੍ਰੈਵੀਟੇਸ਼ਨਲ ਫੋਰਸ ਅਤੇ ਟਾਈਡਲ ਫੋਰਸ ਨੇ ਧਰਤੀ ਦੀ ਸਪੀਡ ਨੂੰ ਹੌਲੀ ਕਰ ਦਿੱਤਾ। ਮਤਲਬ ਕਿ ਚੰਦ ਹਰ ਸਾਲ ਧਰਤੀ ਤੋਂ 3.8 ਸੈਂਟੀਮੀਟਰ ਦੂਰ ਜਾ ਰਿਹਾ ਹੈ। ਹੁਣ ਸਾਡੀ ਧਰਤੀ ਦੇ ਉੱਪਰ ਇੱਕ ਦਿਨ 24 ਘੰਟਿਆਂ ਦਾ ਹੁੰਦਾ ਹੈ, ਪਰ ਇਹ ਚੀਜ਼ ਵੀ ਪੱਕੀ ਨਹੀਂ ਹੈ। ਵਿਗਿਆਨਕਾਂ ਨੇ ਪਤਾ ਲਗਾਇਆ ਹੈ ਕਿ ਹਰ 100 ਸਾਲ ਬਾਅਦ ਦਿਨ 1.7 ਮਿਲੀ ਸੈਕਿੰਡ ਵੱਡਾ ਹੋ ਰਿਹਾ ਹੈ, ਯਾਨੀ ਕਿ ਕਰੋੜਾਂ ਸਾਲਾਂ ਬਾਅਦ ਸਾਡੀ ਧਰਤੀ ਦੇ ਉੱਪਰ ਇੱਕ ਦਿਨ 25 ਘੰਟਿਆਂ ਦਾ ਹੋਵੇਗਾ ਜਾਂ ਫਿਰ ਇਸ ਤੋਂ ਹੀ ਵੱਡਾ ਹੋਵੇਗਾ। ਧਰਤੀ ਆਪਣੇ ਧੁਰੇ ਦੇ ਆਲੇ ਦੁਆਲੇ ਇੱਕ ਚੱਕਰ ਜਿਹੜਾ ਕੰਪਲੀਟ ਕਰਦੀ ਹੈ ਉਹ 24 ਘੰਟਿਆਂ ਦੇ ਵਿੱਚ ਕਰਦੀ ਹੈ, 12 ਦਿਨ ਦੇ ਤੇ 12 ਰਾਤ ਦੇ, ਤੇ 365 ਦਿਨ ਯਾਨੀ ਕਿ ਇੱਕ ਸਾਲ ਧਰਤੀ ਲਾਉਂਦੀ ਹੈ ਸੂਰਜ ਦਾ ਇੱਕ ਚੱਕਰ ਕੰਪਲੀਟ ਕਰਨ ਦੇ ਲਈ। ਇਸ ਜਗ੍ਹਾ ਤੇ ਸੂਰਜ ਹੈ, ਇੱਥੋਂ ਚੱਲ ਕੇ ਦੁਬਾਰੇ ਇਸ ਪੁਆਇੰਟ ਤੇ ਆਉਣ ਲਈ 365 ਦਿਨ ਲੱਗਦੇ ਨੇ ਧਰਤੀ ਨੂੰ, ਜਿਹਨੂੰ ਆਪਾਂ ਇੱਕ ਸਾਲ ਵੀ ਕਹਿ ਸਕਦੇ ਹਾਂ। ਅਸੀਂ ਇਹ ਧਰਤੀ ਤੇ ਰਹਿੰਦੇ ਹਾਂ, ਜ਼ਾਹਰ ਜਿਹੀ ਗੱਲ ਹੈ ਜਦੋਂ ਧਰਤੀ ਘੁੰਮੇਗੀ ਤਾਂ ਸਾਰੀਆਂ ਚੀਜ਼ਾਂ ਨੂੰ ਇਕੱਠੇ ਲੈ ਕੇ ਹੀ ਘੁੰਮੇਗੀ। ਜਦੋਂ ਅਸੀਂ ਘੁੰਮ ਰਹੇ ਹਾਂ, ਧਰਤੀ ਦੀਆਂ ਬਾਕੀ ਦੀਆਂ ਚੀਜ਼ਾਂ ਵੀ ਸਾਡੇ ਨਾਲ ਨਾਲ ਘੁੰਮ ਰਹੀਆਂ ਨੇ, ਜਿਸ ਦੇ ਵਿੱਚ ਅਸੀਂ ਆ ਜਾਂਦੇ ਹਾਂ, ਹਵਾ ਆ ਜਾਂਦੀ ਹੈ, ਸਮੁੰਦਰ ਆ ਜਾਂਦਾ ਹੈ, ਪਹਾੜ ਆ ਜਾਂਦੇ ਨੇ, ਵੱਡੇ ਵੱਡੇ ਸ਼ਹਿਰ ਤੇ ਵੱਡੀਆਂ ਵੱਡੀਆਂ ਇਮਾਰਤਾਂ, ਇਹ ਸਾਰੀਆਂ ਚੀਜ਼ਾਂ ਇੱਕੋ ਹੀ ਸਪੀਡ ਦੇ ਨਾਲ ਘੁੰਮ ਰਹੀਆਂ ਨੇ। ਸੌਖੇ ਸ਼ਬਦਾਂ ਦੇ ਵਿੱਚ ਸਮਝੀਏ ਤਾਂ ਤੁਸੀਂ ਧਿਆਨ ਦਿਓ ਕਿ ਜਦੋਂ ਤੁਸੀਂ ਪਲੇਨ ਦੇ ਵਿੱਚ ਬੈਠਦੇ ਹੋ, ਟ੍ਰੇਨ ਦੇ ਵਿੱਚ ਬੈਠਦੇ ਹੋ ਜਾਂ ਫਿਰ ਕਾਰ ਦੇ ਵਿੱਚ ਬੈਠਦੇ ਹੋ, ਤੁਸੀਂ ਨਾਰਮਲ ਅੰਦਰ ਕਾਰ ਦੇ ਵਿੱਚ, ਪਲੇਨ ਦੇ ਵਿੱਚ, ਟ੍ਰੇਨ ਦੇ ਵਿੱਚ ਬੈਠੇ ਹੋਵੋਗੇ, ਪਰ ਤੁਹਾਨੂੰ ਬਾਹਰ ਦਾ ਬਿਲਕੁਲ ਵੀ ਅੰਦਾਜ਼ਾ ਨਹੀਂ ਹੋਵੇਗਾ ਕਿ ਕਿੰਨੀ ਸਪੀਡ ਦੇ ਨਾਲ ਇਹ ਚੀਜ਼ ਅੱਗੇ ਨੂੰ ਵਧ ਰਹੀ ਹੈ। ਪਰ ਤੁਹਾਨੂੰ ਅਚਾਨਕ ਝਟਕਾ ਉਸ ਸਮੇਂ ਲੱਗਦਾ ਹੈ ਜਦੋਂ ਅੱਗੇ ਸਪੀਡ ਬ੍ਰੇਕਰ ਆ ਜਾਣ ਜਾਂ ਫਿਰ ਟਰਬੂਲੈਂਸ ਆ ਜਾਵੇ ਜਾਂ ਫਿਰ ਜਿਹੜੀ ਚੀਜ਼ ਦੇ ਵਿੱਚ ਤੁਸੀਂ ਬੈਠੇ ਹੋ ਉਹ ਇੱਕਦਮ ਕੋਈ ਕੋਣੀਦਾਰ ਮੋੜ ਨੂੰ ਕੱਟ ਲਵੇ। ਇਸ ਤਰ੍ਹਾਂ ਹੀ ਸਾਡੀ ਧਰਤੀ ਹੈ, ਜਦੋਂ ਸਾਡੀ ਧਰਤੀ ਬਿਲਕੁਲ ਸਮੂਥ ਇੱਕ ਸਪੀਡ ਦੇ ਨਾਲ ਚੱਲ ਰਹੀ ਹੁੰਦੀ ਹੈ ਤਾਂ ਸਾਨੂੰ ਬਿਲਕੁਲ ਵੀ ਇਸ ਦੀ ਸਪੀਡ ਮਹਿਸੂਸ ਨਹੀਂ ਹੁੰਦੀ। ਮੰਨ ਲਓ ਤੁਸੀਂ ਇੱਕ ਟ੍ਰੇਨ ਦੇ ਵਿੱਚ ਬੈਠੇ ਹੋ ਤੇ ਇਹ ਟ੍ਰੇਨ 200 ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਅੱਗੇ ਨੂੰ ਚੱਲ ਰਹੀ ਹੈ, ਵੱਧ ਰਹੀ ਹੈ। ਤੁਸੀਂ ਟ੍ਰੇਨ ਦੇ ਅੰਦਰ ਖੜੇ ਹੋ ਕੇ ਉੱਪਰ ਨੂੰ ਜੰਪ ਮਾਰੋਗੇ ਤਾਂ ਤੁਸੀਂ ਪਿੱਛੇ ਨਹੀਂ ਜਾਓਗੇ, ਬਲਕਿ ਜਿਹੜੀ ਜਗ੍ਹਾ ਤੇ ਤੁਸੀਂ ਜੰਪ ਕਰੋਗੇ ਉੱਥੇ ਹੀ ਆ ਜਾਓਗੇ। ਇਸ ਦਾ ਕਾਰਨ ਇਹ ਹੈ ਕਿ ਜਿਹੜੀ ਚੀਜ਼ ਦੇ ਵਿੱਚ ਤੁਸੀਂ ਬੈਠੇ ਹੋ ਉਸ ਜਗ੍ਹਾ ਦੀ ਹਵਾ ਤੇ ਤੁਸੀਂ ਤੇ ਟ੍ਰੇਨ ਇੱਕੋ ਹੀ ਸਪੀਡ ਦੇ ਨਾਲ ਅੱਗੇ ਨੂੰ ਵਧ ਰਹੇ ਨੇ। ਜੰਪ ਕਰਦੇ ਸਮੇਂ ਤੁਹਾਡੀ ਸਪੀਡ ਵੀ ਅੱਗੇ ਨੂੰ ਵਧ ਰਹੀ ਹੈ। ਇਸ ਕਰਕੇ ਜਦੋਂ ਟ੍ਰੇਨ ਦੇ ਅੰਦਰ ਵਾਲੀ ਸਾਈਡ ਤੁਸੀਂ ਜੰਪ ਕਰੋਗੇ ਤਾਂ ਤੁਸੀਂ ਬਿਲਕੁਲ ਉਹੀ ਜਗ੍ਹਾ ਦੇ ਉੱਪਰ ਆ ਕੇ ਲੈਂਡ ਕਰੋਗੇ ਜਿੱਥੋਂ ਤੁਸੀਂ ਛਾਲ ਮਾਰੀ ਹੋਵੇਗੀ। ਮਾਮਲਾ ਪੁੱਠਾ ਕਦੋਂ ਹੁੰਦਾ ਹੈ? ਜਦੋਂ ਤੁਸੀਂ ਟ੍ਰੇਨ ਦੀ ਛੱਤ ਦੇ ਉੱਪਰ ਖੜ੍ਹ ਕੇ ਜੰਪ ਮਾਰਨ ਦੀ ਕੋਸ਼ਿਸ਼ ਕਰੋਗੇ। ਜਦੋਂ ਹੀ ਤੁਸੀਂ ਚੱਲਦੀ ਹੋਈ ਟ੍ਰੇਨ ਦੇ ਡੱਬੇ ਦੇ ਉੱਪਰ ਖੜ੍ਹ ਕੇ ਉੱਪਰ ਨੂੰ ਜੰਪ ਮਾਰੋਗੇ ਤਾਂ ਉਹ ਹਵਾ ਤੁਹਾਨੂੰ ਧੱਕ ਕੇ ਪਿੱਛੇ ਲੈ ਜਾਵੇਗੀ। ਜਿਸ ਜਗ੍ਹਾ ਤੋਂ ਤੁਸੀਂ ਜੰਪ ਮਾਰਿਆ ਸੀ ਤੁਸੀਂ ਕਦੇ ਵੀ ਉੱਥੇ ਲੈਂਡ ਨਹੀਂ ਕਰੋਗੇ, ਪਿੱਛੇ ਜਾ ਕੇ ਲੈਂਡ ਕਰੋਗੇ। ਮੇਰੇ ਹਿਸਾਬ ਦੇ ਨਾਲ ਹੁਣ ਤੁਸੀਂ ਸਮਝ ਗਏ ਹੋਵੋਗੇ ਕਿ ਇੰਨੀ ਜ਼ਿਆਦਾ ਸਪੀਡ ਹੋਣ ਦੇ ਬਾਵਜੂਦ ਵੀ ਸਾਨੂੰ ਮਹਿਸੂਸ ਕਿਉਂ ਨਹੀਂ ਹੁੰਦਾ ਧਰਤੀ ਦੇ ਉੱਪਰ ਕਿ ਧਰਤੀ ਇੰਨੀ ਜ਼ਿਆਦਾ ਸਪੀਡ ਨਾਲ ਅੱਗੇ ਵਧ ਰਹੀ ਹੈ। ਤੇ ਧਰਤੀ ਦੇ ਮਾਮਲੇ ਦੇ ਵਿੱਚ ਵੀ ਅਜਿਹਾ ਹੀ ਹੁੰਦਾ ਹੈ। ਇੱਥੇ ਪੇੜ ਪੌਦੇ, ਸਮੁੰਦਰ, ਹਵਾ ਸਾਰੇ ਇੱਕੋ ਹੀ ਸਪੀਡ ਦੇ ਨਾਲ ਅੱਗੇ ਵਧ ਰਹੇ ਹੁੰਦੇ ਨੇ, ਤਾਂ ਹੀ ਕਿਸੇ ਨੂੰ ਮਹਿਸੂਸ ਨਹੀਂ ਹੁੰਦਾ ਕਿ ਧਰਤੀ ਇੰਨੀ ਜ਼ਿਆਦਾ ਸਪੀਡ ਦੇ ਨਾਲ ਆਪਣੇ ਧੁਰੇ ਦੁਆਲੇ ਵੀ ਘੁੰਮ ਰਹੀ ਹੈ ਤੇ ਅੱਗੇ ਨੂੰ ਵੀ ਵਧ ਰਹੀ ਹੈ। ਸੌਖੇ ਸ਼ਬਦਾਂ ਦੇ ਵਿੱਚ ਇਦਾਂ ਹੀ ਹੈ ਕਿ ਜਿਵੇਂ ਅਸੀਂ ਟ੍ਰੇਨ ਦੇ ਅੰਦਰ ਬੈਠੇ ਕੁਝ ਵੀ ਕਰੀਏ, ਟ੍ਰੇਨ ਚਾਹੇ ਕਿੰਨੀ ਸਪੀਡ ਤੇ ਚੱਲ ਰਹੀ ਹੈ, ਸਾਨੂੰ ਬਿਲਕੁਲ ਵੀ ਮਹਿਸੂਸ ਨਹੀਂ ਹੋਵੇਗਾ। ਉਸੇ ਤਰ੍ਹਾਂ ਹੀ ਧਰਤੀ ਦੇ ਵਿੱਚ ਇਹ ਚੀਜ਼ ਅਪਲਾਈ ਹੁੰਦੀ ਹੈ ਵੀ ਧਰਤੀ ਕਿੰਨੀ ਵੀ ਸਪੀਡ ਤੇ ਹੈ, ਜਦੋਂ ਤੱਕ ਅਸੀਂ ਧਰਤੀ ਦੇ ਅੰਦਰ ਹਾਂ, ਧਰਤੀ ਦੇ ਉੱਪਰ ਮੌਜੂਦ ਹਾਂ, ਉਦੋਂ ਤੱਕ ਸਾਨੂੰ ਇਸ ਦੀ ਸਪੀਡ ਦਾ ਅਹਿਸਾਸ ਨਹੀਂ ਹੋਵੇਗਾ। ਤੇ ਟ੍ਰੇਨ ਦੀ ਛੱਤ ਵਾਲਾ ਕੇਸ ਉਸ ਸਮੇਂ ਧਰਤੀ ਦੇ ਉੱਪਰ ਲਾਗੂ ਹੋਵੇਗਾ ਜਦੋਂ ਤੁਸੀਂ ਧਰਤੀ ਦੇ ਐਟਮੋਸਫੇਅਰ ਤੋਂ ਬਾਹਰ ਚਲੇ ਜਾਓਗੇ। ਹੁਣ ਦੂਜੇ ਸਵਾਲ ਤੇ ਆਉਂਦੇ ਹਾਂ ਕਿ ਜਦੋਂ ਭੁਚਾਲ ਆਉਂਦਾ ਹੈ, ਚਾਹੇ ਹਲਕਾ ਹੀ ਭੁਚਾਲ ਕਿਉਂ ਨਾ ਹੋਵੇ, ਸਾਨੂੰ ਤੁਰੰਤ ਪਤਾ ਲੱਗ ਜਾਂਦਾ ਹੈ। ਸਾਡੀ ਜਿਹੜੀ ਧਰਤੀ ਹੈ ਇਹ ਕਰੋੜਾਂ ਅਰਬਾਂ ਸਾਲਾਂ ਤੋਂ ਇੱਕ ਹੀ ਸਪੀਡ ਤੇ ਚੱਲ ਰਹੀ ਹੈ, ਇੱਕ ਹੀ ਸਪੀਡ ਤੇ ਘੁੰਮ ਰਹੀ ਹੈ। ਅੱਜ ਤੱਕ ਧਰਤੀ ਦੀ ਸਪੀਡ ਦੇ ਵਿੱਚ ਕੋਈ ਜ਼ਿਆਦਾ ਬਦਲਾਅ ਨਹੀਂ ਆਇਆ ਕਰੋੜਾਂ ਸਾਲਾਂ ਤੋਂ ਲੈ ਕੇ ਹੁਣ ਤੱਕ। ਜਦੋਂ ਇਨਸਾਨ ਆਪਣੀ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ ਉਦੋਂ ਤੋਂ ਹੀ ਉਹ ਧਰਤੀ ਦੀ ਸਪੀਡ ਨੂੰ ਫੀਲ ਕਰਨ ਲੱਗ ਜਾਂਦਾ ਹੈ, ਉਹਦੇ ਨਾਲ ਆਪਣਾ ਮੈਚ ਬਿਠਾ ਲੈਂਦਾ ਹੈ। ਤੁਹਾਨੂੰ ਇਹ ਚੀਜ਼ ਮਹਿਸੂਸ ਉਦੋਂ ਹੋਵੇਗੀ ਜਦੋਂ ਸਪੀਡ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਆਵੇਗਾ ਜਾਂ ਇਹ ਵਧੇਗੀ ਘਟੇਗੀ। ਬਿਲਕੁਲ ਉਸ ਤਰ੍ਹਾਂ ਹੀ ਜਿਵੇਂ ਕਾਰ ਇੱਕ ਪਲੇਨ ਰੋਡ ਤੇ ਚੱਲ ਰਹੀ ਹੈ, ਉਹਦੀ ਸਪੀਡ ਦਾ ਸਾਨੂੰ ਅੰਦਾਜ਼ਾ ਨਹੀਂ ਹੋਵੇਗਾ, ਪਰ ਜਿਵੇਂ ਹੀ ਟੋਆ ਆਏਗਾ ਸਾਨੂੰ ਪਤਾ ਲੱਗ ਜਾਵੇਗਾ ਕਿ ਕਾਰ ਦੀ ਸਪੀਡ ਬਹੁਤ ਜ਼ਿਆਦਾ ਸੀ ਤੇ ਤੁਹਾਨੂੰ ਝਟਕਾ ਮਹਿਸੂਸ ਹੋਵੇਗਾ। ਬਿਲਕੁਲ ਇਸ ਤਰ੍ਹਾਂ ਹੀ ਸਾਨੂੰ ਝਟਕਾ ਮਹਿਸੂਸ ਹੁੰਦਾ ਹੈ ਜਦੋਂ ਧਰਤੀ ਦੇ ਉੱਪਰ ਭੁਚਾਲ ਆਉਂਦਾ ਹੈ। ਹੁਣ ਆਪਾਂ ਉਹ ਟੌਪਿਕ ਤੇ ਆਉਂਦੇ ਹਾਂ ਕਿ ਮੰਨ ਲਓ ਧਰਤੀ ਦੀ ਘੁੰਮਣ ਦੀ ਸਪੀਡ ਇੱਕਦਮ ਵੱਧ ਜਾਂਦੀ ਹੈ ਜਾਂ ਘਟ ਜਾਂਦੀ ਹੈ, ਉਹਦਾ ਸਾਡੇ ਉੱਪਰ ਕੀ ਅਸਰ ਹੋਵੇਗਾ। ਧਰਤੀ ਜੇਕਰ ਦੁੱਗਣੀ ਸਪੀਡ ਦੇ ਨਾਲ ਘੁੰਮਣ ਲੱਗ ਜਾਵੇ ਤਾਂ ਧਰਤੀ ਦੇ ਉੱਪਰ ਇੱਕ ਦਿਨ ਸਿਰਫ 12 ਘੰਟਿਆਂ ਦਾ ਹੋਵੇਗਾ, 6 ਘੰਟੇ ਦਿਨ ਦੇ, 6 ਘੰਟੇ ਰਾਤ ਦੇ। ਇਸ ਕੰਡੀਸ਼ਨ ਦੇ ਵਿੱਚ ਹਵਾ ਵੀ ਤੇਜ਼ ਹੋ ਜਾਵੇਗੀ ਕਿਉਂਕਿ ਵਾਤਾਵਰਨ ਵੀ ਉਨੀ ਸਪੀਡ ਦੇ ਨਾਲ ਘੁੰਮ ਰਿਹਾ ਹੈ ਜਿੰਨੀ ਸਪੀਡ ਦੇ ਨਾਲ ਧਰਤੀ ਘੁੰਮ ਰਹੀ ਹੈ। ਧਰਤੀ ਦੇ ਉੱਪਰ ਜਿਹੜੇ ਤੂਫਾਨ ਆਉਂਦੇ ਨੇ ਉਹਨਾਂ ਦੀ ਸਪੀਡ ਵੀ ਵੱਧ ਜਾਵੇਗੀ, ਉਹ ਵੀ ਬਹੁਤ ਜ਼ਿਆਦਾ ਭਿਆਨਕ ਹੋ ਜਾਣਗੇ। ਸਮੁੰਦਰਾਂ ਦਾ ਪਾਣੀ ਸਮੁੰਦਰ ਦੇ ਸੈਂਟਰ ਤੋਂ ਬਾਹਰ ਵੱਲ ਨੂੰ ਬਹੁਤ ਜ਼ਿਆਦਾ ਸਪੀਡ ਦੇ ਨਾਲ ਆਉਣਾ ਸ਼ੁਰੂ ਹੋ ਜਾਵੇਗਾ ਤੇ ਜਿਹੜੇ ਸ਼ਹਿਰ ਭੂਮੱਧ ਰੇਖਾ ਦੇ ਕੋਲੇ ਨੇ, ਇਕੁਏਟਰ ਦੇ ਕੋਲ ਨੇ, ਉਹ ਸਾਰੇ ਦੇ ਸਾਰੇ ਪਾਣੀ ਦੇ ਵਿੱਚ ਡੁੱਬ ਜਾਣਗੇ। ਹੁਣ ਇਸ ਦੇ ਬਿਲਕੁਲ ਉਲਟਾ ਆ ਜਾਓ ਕਿ ਧਰਤੀ ਦੀ ਸਪੀਡ ਜੇਕਰ ਸਲੋ ਹੋ ਜਾਂਦੀ ਹੈ ਫਿਰ ਕਿੱਦਾਂ ਦਾ ਫਰਕ ਪਵੇਗਾ ਸਾਡੀ ਧਰਤੀ ਦੇ ਉੱਪਰ। ਧਰਤੀ ਦੀ ਘੁੰਮਣ ਦੀ ਸਪੀਡ ਸਲੋ ਹੁੰਦੀ ਹੈ, ਦਿਨ ਤੇ ਰਾਤ ਲੰਬੇ ਹੋ ਜਾਣਗੇ। ਜਿੱਥੇ ਹੁਣ 24 ਘੰਟਿਆਂ ਦਾ ਦਿਨ ਹੈ ਉੱਥੇ 48 ਘੰਟਿਆਂ ਦਾ ਦਿਨ ਹੋਵੇਗਾ। 24 ਘੰਟੇ ਦਿਨ ਦੇ ਹੋਣਗੇ ਤੇ 24 ਘੰਟੇ ਰਾਤ ਦੇ ਹੋਣਗੇ। ਇੱਕ ਦਿਨ ਨੂੰ ਪੂਰਾ ਹੋਣ ਦੇ ਵਿੱਚ 2 ਦਿਨ ਲੱਗਣਗੇ। ਮਤਲਬ ਕਿ ਅੱਧੀ ਧਰਤੀ 24 ਘੰਟਿਆਂ ਤੱਕ ਧੁੱਪ ਦੇ ਵਿੱਚ ਮੱਚੇਗੀ ਤੇ ਅੱਧੀ ਧਰਤੀ 24 ਘੰਟਿਆਂ ਤੱਕ ਹਨੇਰੇ ਦੇ ਵਿੱਚ ਰਹੇਗੀ। ਜਿਹੜਾ ਵੀ ਧਰਤੀ ਦੇ ਉੱਪਰ ਮੌਸਮ ਹੋਏਗਾ ਉਹ ਬਿਲਕੁਲ ਸਿਖਰ ਦੇ ਉੱਪਰ ਪਹੁੰਚ ਜਾਵੇਗਾ। ਜਿੱਥੇ ਗਰਮੀ ਹੋਵੇਗੀ ਉੱਥੇ ਅੱਤ ਦੀ ਗਰਮੀ ਹੋਵੇਗੀ, ਜਿੱਥੇ ਠੰਡ ਹੋਵੇਗੀ ਉੱਥੇ ਬਰਫ਼ ਹੀ ਬਰਫ਼ ਹੋਵੇਗੀ। ਇਸ ਤੋਂ ਅੱਗੇ ਚੱਲ ਕੇ ਆਪਾਂ ਸੋਚਦੇ ਹਾਂ ਕਿ ਜੇਕਰ ਧਰਤੀ ਸੂਰਜ ਦਾ ਚੱਕਰ ਜ਼ਿਆਦਾ ਸਪੀਡ ਦੇ ਨਾਲ ਲਾਉਣ ਲੱਗ ਜਾਵੇ ਤਾਂ ਫੇਰ ਕੀ ਫਰਕ ਪਵੇਗਾ। ਇਸ ਦੇ ਨਾਲ ਕੀ ਹੋਵੇਗਾ ਕਿ ਸਾਲ ਛੋਟੇ ਹੋ ਜਾਣਗੇ, ਮੌਸਮ ਬਹੁਤ ਜਲਦੀ ਬਦਲਣਗੇ, ਗਰਮੀ, ਠੰਡ, ਬਾਰਿਸ਼ ਸਾਰੇ ਮੌਸਮ ਅੱਧੇ ਅੱਧੇ ਰਹਿ ਜਾਣਗੇ ਤੇ ਨਾਲ ਦੀ ਨਾਲ ਹੀ ਝੱਟ ਦੇਣੇ ਮੌਸਮ ਬਦਲਣਗੇ। ਧਰਤੀ ਦੇ ਉੱਪਰ ਖੇਤੀਬਾੜੀ ਤੇ ਇਨਸਾਨਾਂ ਦੀ ਦਿਨਚਰਿਆ ਤਬਾਹ ਹੋ ਜਾਵੇਗੀ। ਇਹ ਤਾਂ ਸੀ ਕਿ ਧਰਤੀ ਜੇਕਰ ਆਪਣੀ ਸਪੀਡ ਤੇਜ਼ ਕਰ ਲਵੇ ਸੂਰਜ ਦਾ ਚੱਕਰ ਲਗਾਉਣ ਸਮੇਂ। ਹੁਣ ਆਪਾਂ ਸੋਚਦੇ ਹਾਂ ਕਿ ਜੇਕਰ ਧਰਤੀ ਆਪਣੀ ਸਪੀਡ ਸਲੋ ਕਰ ਲਵੇ ਸੂਰਜ ਦਾ ਚੱਕਰ ਲਗਾਉਣ ਸਮੇਂ, ਫਿਰ ਕੀ ਹੋਵੇਗਾ? ਸਾਲ ਲੰਬੇ ਹੋ ਜਾਣਗੇ, ਇੱਕ ਇੱਕ ਮੌਸਮ ਕਈ ਕਈ ਮਹੀਨਿਆਂ ਲੰਬਾ ਚੱਲੇਗਾ। ਇਸ ਕੰਡੀਸ਼ਨ ਦੇ ਵਿੱਚ ਧਰਤੀ ਦੇ ਉੱਪਰ ਸਰਵਾਈਵ ਕਰਨਾ ਔਖਾ ਹੋ ਜਾਵੇਗਾ, ਕਿਉਂਕਿ ਜਿਹੜਾ ਵੀ ਮੌਸਮ ਆਵੇਗਾ ਉਹ ਬਹੁਤ ਜ਼ਿਆਦਾ ਲੰਬਾ ਸਮਾਂ ਚੱਲੇਗਾ। ਬਾਰਿਸ਼ਾਂ ਹੋਣਗੀਆਂ ਤਾਂ ਬਹੁਤ ਜ਼ਿਆਦਾ ਹੋਣਗੀਆਂ, ਬਹੁਤ ਲੰਬੇ ਸਮੇਂ ਤੱਕ ਹੋਣਗੀਆਂ, ਉਦੋਂ ਤੱਕ ਧਰਤੀ ਦੇ ਉੱਪਰ ਜਲ ਥਲ ਹੋ ਜਾਵੇਗਾ। ਗਰਮੀ ਆਵੇਗੀ ਤਾਂ ਬਹੁਤ ਲੰਬੇ ਸਮੇਂ ਤੱਕ ਲਗਾਤਾਰ ਗਰਮੀ ਪਵੇਗੀ, ਜਿਸ ਦੇ ਨਾਲ ਵੀ ਸਰਵਾਈਵ ਕਰਨਾ ਧਰਤੀ ਦੇ ਉੱਪਰ ਔਖਾ ਹੋ ਜਾਏਗਾ। ਠੰਡ ਆਵੇਗੀ ਤਾਂ ਲੰਬੇ ਸਮੇਂ ਤੱਕ ਠੰਡ ਰਹੇਗੀ, ਉਹ ਵੀ ਸਾਰਾ ਕੁਝ ਤਬਾਹ ਕਰ ਦੇਵੇਗੀ। ਇਹ ਤਾਂ ਸੀ ਕਿ ਧਰਤੀ ਦੀ ਜੇਕਰ ਸਪੀਡ ਸੂਰਜ ਵਾਲੀ ਵੱਧ ਜਾਵੇ, ਘਟ ਜਾਵੇ, ਉਦੋਂ ਕੀ ਅਸਰ ਪਵੇਗਾ। ਪਰ ਜਦੋਂ ਇਹ ਸਪੀਡ ਵਧਾਊਗੀ ਧਰਤੀ ਆਪਣੀ ਜਾਂ ਘਟਾਊਗੀ, ਉਦੋਂ ਕੀ ਅਸਰ ਪਵੇਗਾ ਸਾਡੇ ਤੇ, ਉਸ ਟਾਈਮ ਕੀ ਅਸਰ ਪਵੇਗਾ? ਜਦੋਂ ਇੱਕਦਮ ਧਰਤੀ ਆਪਣੀ ਸਪੀਡ ਸੂਰਜ ਵਾਲੇ ਘੁੰਮਣ ਵਾਲੀ ਵਧਾਵੇਗੀ ਜਾਂ ਘਟਾਵੇਗੀ ਤਾਂ ਸਾਨੂੰ ਇਸ ਤਰ੍ਹਾਂ ਮਹਿਸੂਸ ਹੋਵੇਗਾ ਕਿ ਜਿਵੇਂ ਕਿ ਅਸੀਂ ਕਾਰ ਦੇ ਵਿੱਚ ਬੈਠੇ ਹਾਂ ਤਾਂ ਕਿਸੇ ਨੇ ਬਹੁਤ ਜ਼ੋਰ ਦੀ ਬ੍ਰੇਕ ਮਾਰ ਦਿੱਤੇ ਤੇ ਅਸੀਂ ਇੱਕਦਮ ਅੱਗੇ ਨੂੰ ਜਾਵਾਂਗੇ। ਜਦੋਂ ਇੱਕਦਮ ਧਰਤੀ ਦੀ ਸਪੀਡ ਵਧੇਗੀ, ਘਟੇਗੀ ਤਾਂ ਧਰਤੀ ਦੇ ਬ੍ਰੇਕ ਲੱਗਣਗੇ, ਇੱਕਦਮ ਹੀ ਮਹਾਸਾਗਰਾਂ ਦਾ ਪਾਣੀ ਪੂਰੇ ਫੁੱਲ ਫਲੋ ਦੇ ਨਾਲ ਬਾਹਰ ਨੂੰ ਆਵੇਗਾ। ਧਰਤੀ ਦੇ ਉੱਪਰ ਬਹੁਤ ਜ਼ਿਆਦਾ ਸਪੀਡ ਦੇ ਨਾਲ ਚੱਲਣ ਵਾਲਾ ਤੂਫਾਨ ਆਵੇਗਾ ਜਿਹੜਾ ਸਾਰਾ ਕੁਝ ਤਬਾਹ ਕਰਕੇ ਰੱਖ ਦੇਵੇਗਾ। ਮਤਲਬ ਕਿ ਪਰਲੋ ਆਵੇਗੀ ਧਰਤੀ ਦੇ ਉੱਪਰ ਜੇਕਰ ਧਰਤੀ ਆਪਣੀ ਥੋੜੀ ਜਿਹੀ ਸਪੀਡ ਵਧਾਉਂਦੀ ਹੈ ਜਾਂ ਘਟਾਉਂਦੀ ਹੈ ਸੂਰਜ ਦੁਆਲੇ ਘੁੰਮਣ ਸਮੇਂ। ਪਰ ਉਦੋਂ ਕੀ ਹੋਵੇਗਾ ਜਦੋਂ ਸਾਡੀ ਧਰਤੀ ਇੱਕ ਤਾਂ ਆਪਣੇ ਧੁਰੇ ਦੁਆਲੇ ਘੁੰਮਣਾ ਬੰਦ ਕਰ ਦੇਵੇ ਤੇ ਇੱਕ ਸੂਰਜ ਦਾ ਚੱਕਰ ਲਗਾਉਣਾ ਬੰਦ ਕਰ ਦੇਵੇ, ਬਿਲਕੁਲ ਇੱਕ ਇਦਾਂ ਸਟੇਬਲ ਖੜ ਜਾਵੇ ਆਕਾਸ਼ ਦੇ ਵਿੱਚ, ਪਤਾਲ ਦੇ ਵਿੱਚ। ਉਦੋਂ ਕੀ ਹੋਵੇਗਾ ਜਦੋਂ ਸਾਡੀ ਧਰਤੀ ਇੱਕ ਤਾਂ ਆਪਣੇ ਧੁਰੇ ਦੁਆਲੇ ਘੁੰਮਣਾ ਬੰਦ ਕਰ ਦੇਵੇ, ਦੂਜਾ ਸੂਰਜ ਦੇ ਦੁਆਲੇ ਘੁੰਮਣਾ ਬੰਦ ਕਰ ਦੇਵੇ, ਜਾਣੀ ਕਿ ਐਜ਼ it is ਇੱਕ ਜਗ੍ਹਾ ਤੇ ਖੜ ਜਾਵੇ ਸਟੇਬਲ ਹੋ ਕੇ। ਜਿਵੇਂ ਹੀ ਅਜਿਹਾ ਹੋਵੇਗਾ, ਦਿਨ ਤੇ ਰਾਤ ਧਰਤੀ ਦੇ ਉੱਪਰ ਰੁਕ ਜਾਣਗੇ। ਜਿਹੜੀ ਜਗ੍ਹਾ ਤੇ ਧਰਤੀ ਦੇ ਉੱਪਰ ਦਿਨ ਹੋਵੇਗਾ ਉਹ ਸਾਰੀ ਜਗ੍ਹਾ ਤੇ ਹਮੇਸ਼ਾ ਲਈ ਦਿਨ ਹੀ ਰਹੇਗਾ ਤੇ ਉਹ ਜਗ੍ਹਾ ਜਲ ਕੇ ਰਾਖ ਹੋ ਜਾਵੇਗੀ, ਮੱਚ ਜਾਵੇਗੀ ਤੇ ਅੱਧੀ ਧਰਤੀ ਤੇ ਹਮੇਸ਼ਾ ਹਨੇਰਾ ਬਣਿਆ ਰਹੇਗਾ। ਉਹ ਸਾਰੀ ਜਗ੍ਹਾ ਠੰਡ ਦੀ ਚਪੇਟ ਦੇ ਵਿੱਚ ਆ ਜਾਵੇਗੀ, ਉੱਥੇ ਕੋਈ ਵੀ ਨਹੀਂ ਬਚੇਗਾ, ਨਾ ਫਸਲ, ਨਾ ਬਾੜੀ, ਨਾ ਇਨਸਾਨ। ਧਰਤੀ ਦੇ ਅਚਾਨਕ ਰੁਕਣ ਦੇ ਨਾਲ ਮਹਾਸਾਗਰਾਂ ਦਾ ਪਾਣੀ ਇੰਨੀ ਜ਼ਿਆਦਾ ਸਪੀਡ ਦੇ ਨਾਲ ਬਾਹਰ ਨਿਕਲੇਗਾ ਕਿ ਧਰਤੀ ਦੇ ਉੱਪਰ ਬਹੁਤ ਵੱਡੀ, ਅੱਜ ਤੱਕ ਦੀ ਸਭ ਤੋਂ ਵੱਡੀ ਸੁਨਾਮੀ ਆਵੇਗੀ ਤੇ ਜਿਹੜੀ ਇਹ ਸੁਨਾਮੀ ਆਵੇਗੀ ਧਰਤੀ ਤੇ ਆਖਰੀ ਸੁਨਾਮੀ ਹੋਵੇਗੀ, ਉਸ ਤੋਂ ਬਾਅਦ ਕੁਝ ਵੀ ਨਹੀਂ ਬਚੇਗਾ। ਇਹ ਇੰਨੀ ਜ਼ਿਆਦਾ ਭਿਆਨਕ ਹੋਵੇਗੀ, ਇੰਨੇ ਵੱਡੇ ਵੱਡੇ ਤੂਫਾਨ ਸੁਨਾਮੀ ਦੇ ਨਾਲ ਮਿਲ ਕੇ ਚੱਲਣਗੇ। ਜਿਵੇਂ ਹੀ ਧਰਤੀ ਸੂਰਜ ਦਾ ਚੱਕਰ ਲਗਾਉਣਾ ਬੰਦ ਕਰੇਗੀ, ਉਹ ਸੂਰਜ ਦੇ ਗੁਰੁੱਤਵਾਕਰਸ਼ਣ ਦੇ ਕਾਰਨ ਟਿਕ ਵੀ ਨਹੀਂ ਸਕੇਗੀ, ਕਿਉਂਕਿ ਸੂਰਜ ਦਾ ਗੁਰੁੱਤਵਾਕਰਸ਼ਣ ਹੀ ਅਜਿਹੀ ਚੀਜ਼ ਹੈ ਜਿਹੜੀ ਧਰਤੀ ਨੂੰ ਇੱਕ ਜਗ੍ਹਾ ਤੇ ਸਟੇਬਲ ਕਰਕੇ ਰੱਖਦਾ ਹੈ, ਯਾਨੀ ਕਿ ਧਰਤੀ ਆਪਣੇ ਇੱਕ ਪੁਆਇੰਟ ਤੇ ਹੀ ਘੁੰਮਦੀ ਹੈ ਇਹੀ ਗੁਰੁੱਤਵਾਕਰਸ਼ਣ ਦੇ ਕਾਰਨ। ਜਦੋਂ ਹੀ ਧਰਤੀ ਸੂਰਜ ਦਾ ਚੱਕਰ ਲਗਾਉਣਾ ਬੰਦ ਕਰ ਦੇਵੇਗੀ ਤਾਂ ਉਹ ਸੂਰਜ ਦੀ ਜਿਹੜੀ ਗ੍ਰੈਵਿਟੇਸ਼ਨਲ ਫੋਰਸ ਹੈ, ਗੁਰੁੱਤਵਾਕਰਸ਼ਣ ਬਲ ਹੈ, ਉਸ ਦੇ ਸਾਹਮਣੇ ਨਹੀਂ ਟਿਕ ਪਾਵੇਗੀ। ਇਸ ਕੰਡੀਸ਼ਨ ਦੇ ਵਿੱਚ ਜਾਂ ਤਾਂ ਧਰਤੀ ਸਿੱਧੀ ਸੂਰਜ ਵੱਲ ਜਾਵੇਗੀ ਗੁਰੁੱਤਵਾਕਰਸ਼ਣ ਬਲ ਦੇ ਕਾਰਨ, ਗ੍ਰੈਵਿਟੇਸ਼ਨਲ ਫੋਰਸ ਦੇ ਕਾਰਨ, ਤੇ ਸੂਰਜ ਦੇ ਵਿੱਚ ਜਾ ਕੇ ਜਲ ਜਾਵੇਗੀ, ਮੱਚ ਜਾਵੇਗੀ। ਤੇ ਦੂਜੀ ਕੰਡੀਸ਼ਨ ਇਹ ਹੋ ਸਕਦੀ ਹੈ ਕਿ ਧਰਤੀ ਸਪੇਸ ਦੇ ਵਿੱਚ ਇੱਧਰ ਉੱਧਰ ਭਟਕ ਜਾਵੇਗੀ, ਮਤਲਬ ਕਿ ਇੱਕ ਅਣਜਾਣ ਬੰਜਰ ਗ੍ਰਹਿ ਬਣ ਕੇ ਸਪੇਸ ਦੇ ਵਿੱਚ ਇੱਧਰ ਉੱਧਰ ਭਟਕਦੀ ਫਿਰੇਗੀ ਤੇ ਕੁਝ ਕੁ ਸਾਲਾਂ ਦੇ ਵਿੱਚ ਧਰਤੀ ਇੱਕ ਬਹੁਤ ਵੱਡਾ ਬਰਫੀਲਾ ਗ੍ਰਹਿ ਬਣ ਕੇ ਰਹਿ ਜਾਵੇਗੀ ਜਿੱਥੇ ਬਿਲਕੁਲ ਵੀ ਜੀਵਨ ਨਹੀਂ ਹੋਵੇਗਾ। ਇਹ ਸਨ ਜੀ ਸਾਡੀ ਧਰਤੀ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।